ਅੱਜ ਮੈਂ ਸਾਰੇ ਆਪਣੇ ਵਰਕਰਸ, ਆਮ ਆਦਮੀ ਪਾਰਟੀ ਵਰਕਰਸ ਦਾ ਤੇ ਜਿੰਨੇ ਵੀ ਵੋਟਰਸ ਨੇ ਇੰਨੀ ਗਰਮੀ 'ਚ ਜਾ ਕੇ ਉਹਨਾਂ ਨੇ ਵੋਟ ਪਾਏ ਨੇ ਤੇ ਵਰਕਰਸ ਨੇ ਇੰਨੀ ਗਰਮੀ 'ਚ 2 ਮਹੀਨਿਆਂ ਤੋਂ ਇੰਨੀ ਮਿਹਨਤ ਕਰ ਰਹੇ ਸੀ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ।
ਕਿਰਪਾ ਕੀਤੀ ਹੈ ਵਾਹਿਗੁਰੂ ਨੇ, ਮਿਹਨਤ ਕੀਤੀ ਉਹਨੇ ਦਿਨ ਰਾਤ ਤੇ ਸਾਥ ਦੀ ਜਿੱਤ ਹੋਈ ਹੈ। ਇਹਦੇ ਨਾਲ ਵੀ ਕਰਪਸ਼ਨ ਘਟੂਗੀ, ਇਮਾਨਦਾਰ ਬੰਦਾ ਹੈ, ਲੋਕਾਂ ਦੇ ਕੰਮ ਹੋਣਗੇ, ਸਿਸਟਮ ਸੁਧਾਰ ਹੋਊਗਾ। ਦੇਖੋ, ਜਿਹੜਾ ਬੰਦਾ ਡਿਵੋਟਡ ਆ ਉਹ ਪਹਿਲਾਂ ਤੋਂ ਹੀ ਕਾਲ ਦੇ ਵਿੱਚ ਹੀ ਪ੍ਰਧਾਨ ਸੀ, ਉੱਥੇ ਵੀ ਛੱਤ ਨਾਲ ਚੱਲਦਾ ਸੀ। ਕੋਈ ਇਹਨੂੰ ਆਪਾਂ ਰੈਵੋਲੂਸ਼ਨ ਨਹੀਂ ਕਰਨਾ ਪੈਂਦਾ, ਆਪ ਪ੍ਰੋਫੈਸਰ ਦਾ ਵੀ ਕੰਮ ਕਰੀ ਜਾਂਦੇ। ਜਿਹੜਾ ਬੰਦਾ ਛੱਤ ਤੇ ਚੱਲਦਾ ਨਾ, ਜਿਵੇਂ ਢਿੱਲੋਂ ਨੂੰ ਹਰਾਉਣਾ ਕਿੱਡੀ ਵੱਡੀ ਗੱਲ ਸੀ, ਉਹ ਵੀ ਛੱਤ ਦੀ ਜਿੱਤ ਸੀ। ਹੁਣ ਵੀ ਇਹਨੇ ਮਿਹਨਤ ਕਰਦਾ ਰਾਤ, ਮੇਰਾ ਖਿਆਲ ਆ ਗਿਆ ਰਾਤ ਨੂੰ 12 1 ਵਜੇ ਪੈਂਦਾ, 6 ਵਜੇ ਚੱਲ ਪੈਂਦਾ। ਕਿਸੇ ਬੰਦਾ ਕੰਮ ਨਹੀਂ ਰੋਕਿਆ ਨਹੀਂ, ਕਿਸੇ ਪਾਰਟੀ ਦਾ ਹੋਵੇ। ਕਈ ਬੰਦੇ ਮੈਨੂੰ ਕਹੇ ਉਹ ਜਿਹਦੇ ਕੰਮ ਨਹੀਂ ਕੰਮ ਆਪੋ ਜੇ 10 ਦੇ ਕੰਮ ਕਰਦੇ ਆ, ਦੋ ਤਾਂ ਆਉਣਗੇ ਆਪਣੇ ਕੰਨੀ 10, ਜੇ ਨਾਲ ਹੀ ਚਲੋ ਪਾਰਟੀਆਂ ਕਿਸੇ ਨਾਲ ਜੁੜੇ ਰਹਿਣ ਦਿਓ, ਕੰਮ ਤਾਂ ਸ਼ਾਇਦ ਇੱਥੇ ਵਿਰੋਧ ਹੋਏ, ਕੰਮ ਸਭ ਦੇ ਨਾਲ ਕਰੋ।
ਬਹੁਤ ਹੀ ਵੱਡਾ ਦਿਨ ਹੈ। ਪਹਿਲਾਂ ਤਾਂ ਵਾਹਿਗੁਰੂ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਜਿਨ੍ਹਾਂ ਨੇ ਬੇਟੇ ਨੂੰ ਇੱਥੇ ਪਹੁੰਚਾਇਆ। ਫਿਰ ਅੱਗੇ ਜਿਨ੍ਹਾਂ ਨੇ ਫਤਵਾ ਐਡਾ ਵੱਡਾ ਦਿੱਤਾ ਹੈ, ਸਾਰੇ ਇਕੱਲੇ ਇਕੱਲੇ ਵਰਕਰ ਦਾ ਸ਼ੁਕਰ ਹੁੰਦੇ ਨੇ।